ਲਓ ਜੀ, ਆਪਣੇ ਫੁੱਲ ਮਖਾਣੇ ਹੋ ਗਏ ਤਿਆਰ ਤੇ ਇਹਨਾਂ ਦੀ ਆਵਾਜ਼ ਸੁਣੋ ਤੁਸੀਂ। ਲਓ ਜੀ,
ਮਖਾਣੇ ਯਾਨੀ ਕਿ ਇਹਦੇ ਵਿੱਚ ਜਿਹੜੀ ਕੈਲਸ਼ੀਅਮ ਆ ਉਹ ਸਭ ਤੋਂ ਜ਼ਿਆਦਾ ਮਾਤਰਾ ਵਿੱਚ ਹੁੰਦੀ ਹੈ।
ਮਾਤਰਾ 'ਚ ਹੁੰਦੀ ਹੈ।
ਹਾਂਜੀ ਹਾਂਜੀ, ਔਰ ਇਹਨੂੰ ਇੰਨੇ ਸਵਾਦ ਬਣਦੇ ਆ, ਤੁਸੀਂ ਮੈਂ ਗਰੰਟੀ ਨਾਲ ਦਾਅਵੇ ਨਾਲ ਕਹਿਣਾ ਵੀ ਇਹ ਤੁਹਾਡੇ ਇੱਕ ਦਿਨ 'ਚ ਹੀ ਖਤਮ ਹੋ ਜਾਣੇ ਆ।
ਹੂੰ ਖਤਮ ਹੋ ਜਾਣੇ, ਬਹੁਤ ਸਵਾਦ ਬਣਦੇ ਆ।
ਹਾਂਜੀ, ਬਹੁਤ ਸਵਾਦ ਬਣਦੇ ਆ।
ਹਾਂ ਹਾਂਜੀ ਦੋਸਤੋ, ਅੱਜ ਤੁਹਾਨੂੰ ਮਖਾਣਿਆਂ ਦੀ ਰੈਸਪੀ ਬਣਾ ਕੇ ਦਿਖਾਉਂਦੇ ਆ ਤੇ ਇਹਦੇ ਵਿੱਚ ਕਿਹੜੀ ਕਿਹੜੀ ਆਪਾਂ ਚੀਜ਼ ਵਰਤਣੀ ਆ ਉਹਦੇ ਬਾਰੇ ਤੁਹਾਨੂੰ ਦੱਸਦੇ ਆ। ਆਹ ਆਪਾਂ ਲੈ ਲਏ ਫੁੱਲ ਮਖਾਣੇ, ਇਹ ਆਹ ਲੈ ਲਈ ਆਪਾਂ ਗੁੜ ਤੇ ਨਾਲ ਲੈ ਲਈ ਆਪਾਂ ਸੌਂਫ ਥੋੜ੍ਹੀ ਜਿਹੀ, ਤੇ ਆਹ ਆਪਾਂ ਲੈ ਲਿਆ ਥੋੜ੍ਹਾ ਜਿਹਾ ਬੇਕਿੰਗ ਸੋਡਾ ਤੇ ਕਾਲਾ ਨਮਕ, ਤੇ ਆਹ ਆਪਾਂ ਲੈ ਲਿਆ ਦੇਸੀ ਘਿਓ। ਤੇ ਹੁਣ ਆਪਾਂ ਇਹਦੇ ਬਾਰੇ ਤੁਸੀਂ ਵੀਡੀਓ ਨਾਲ ਜੁੜੇ ਰਿਹਾ ਜੋ।
ਸਭ ਤੋਂ ਪਹਿਲਾਂ ਪੈਨ ਦੇ ਵਿੱਚ ਤੁਸੀਂ ਦੇਸੀ ਘਿਓ ਪਾ ਲੈਣਾ, ਹਲਕੀ ਅੱਗ ਤੇ ਮਖਾਣੇ ਭੁੰਨ ਲੈਣੇ ਆ ਜੀ, ਘੱਟ ਤੋਂ ਘੱਟ ਦਸ ਤੋਂ ਪੰਦਰਾਂ ਮਿੰਟ।
ਹਾਂਜੀ, ਠੀਕ ਹੈ, ਦਸ ਤੋਂ ਪੰਦਰਾਂ ਮਿੰਟ।
ਇਹਨੂੰ ਹਿਲਾਈ ਜਾਣਾ ਘੱਟ ਅੱਗ ਤੇ, ਘੱਟ ਸੇਕ ਤੇ।
ਹਾਂਜੀ, ਮੱਠੇ ਸੇਕ 'ਤੇ ਹਿਲਾਉਣਾ।
ਹਾਂਜੀ
ਹਾਂਜੀ, ਤੇ ਇਹ ਜਿਹੜੇ ਮਖਾਣੇ ਬਣਦੇ ਆ, ਇਹਦੇ ਬੈਨੀਫਿਟ ਸਰੀਰ ਵਾਸਤੇ ਆਪਣੇ ਕੀ ਕੀ ਹੈ?
ਹਾਂਜੀ, ਇਹ ਕੈਲਸ਼ੀਅਮ ਦੀ ਘਾਟ ਪੂਰੀ ਕਰਦਾ ਸਭ ਤੋਂ ਪਹਿਲਾਂ।
ਕੈਲਸ਼ੀਅਮ ਦੀ ਘਾਟ।
ਹਾਂਜੀ ਹਾਂਜੀ, ਜੋ ਗੋਡੇ ਦੁਖਦੇ ਆਪਣੇ।
ਇਹ ਬਹੁਤ ਮਖਾਣੇ ਬਾਰੇ ਸੁਣਿਆ ਵੀ ਇਹ ਬਹੁਤ ਵਧੀਆ ਸਰੀਰ ਸਿਹਤ ਵਾਸਤੇ ਆਪਣੇ ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ, ਔਰ ਇਹਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹ ਕਰੰਚੀ ਨਾ ਹੋ ਜਾਣ, ਐ ਨੱਪੇ ਤੋਂ ਟੁੱਟਣ।
ਨੱਪੇ ਟੁੱਟਣ, ਠੀਕ ਹੈ।
ਹਾਂਜੀ ਹਾਂਜੀ,
ਲਓ ਜੀ, ਦੇਸੀ ਘਿਓ ਦੇ ਫੁੱਲ ਮਖਾਣੇ ਗੁੜ ਵਾਲੇ। ਲਓ ਜੀ, ਲਗਭਗ ਆਪਣੇ ਮਖਾਣੇ ਰੋਸਟ ਹੋ ਚੁੱਕੇ ਆ ਤੇ ਇੱਕ ਵਾਰ ਚੈੱਕ ਕਰ ਲਓ ਗੁਰਪ੍ਰੀਤ ਸਿੰਘ।
ਇਹਨੂੰ ਇਸ ਤਰ੍ਹਾਂ ਨੱਪ ਕੇ ਦੇਖ ਲੈਣਾ ਜੇ ਪੂਰਾ ਕਰੰਚੀ ਹੈ।
ਹਾਂ, ਕਰੰਚੀ ਹੋ ਗਿਆ। ਹਾਂ, ਕਰੰਚੀ ਹੋ ਗਿਆ।
ਹਾਂਜੀ, ਉਸ ਤੋਂ ਬਾਅਦ ਇਹਨੂੰ ਅਸੀਂ ਇੱਕ ਭਾਂਡੇ 'ਚ ਕੱਢ ਲਾਂਗੇ,
ਤੇ ਅਗਲਾ ਪ੍ਰੋਸੈਸ ਜੋ ਹੈਗਾ ਉਹ ਵੀ ਸਾਨੂੰ ਦਿਖਾਓ। ਇਹ ਆਪਾਂ ਵਿੱਚੋਂ ਹੁਣ ਇਹ ਰੋਸਟ ਹੋ ਗਏ ਆਪਣੇ ਤੇ ਹੁਣ ਆਪਾਂ ਇਹ ਸਾਈਡ 'ਤੇ ਥਾਲੀ ਦੇ ਵਿੱਚ ਕੱਢ ਲਾਂਗੇ ਤੇ ਅੱਗੇ ਜਿਹੜਾ ਪ੍ਰੋਸੈਸ ਹੈਗਾ ਉਹ ਵੀ ਤੁਸੀਂ ਨਾਲ ਦੀ ਨਾਲ ਦੇਖੀ ਚੱਲਿਓ। ਹਾਂ, ਥੋੜ੍ਹਾ ਜਿਹਾ ਆਪਾਂ ਪਾ ਲੈਣਾ ਦੇਸੀ ਘਿਓ, ਇੱਕ ਚਮਚ।
ਤਕਰੀਬਨ ਇੱਕ ਚਮਚ ਦੇ ਕਰੀਬ, ਥੋੜ੍ਹਾ ਜ਼ਿਆਦਾ ਪੈ ਗਿਆ।
ਆਹ ਆਪਾਂ ਲਿਆ ਜਿਹੜਾ ਗੁੜ, ਇਹ ਆਪਾਂ ਹੁਣ ਵਿੱਚ ਪਾਵਾਂਗੇ। ਇਹ ਜਿਹੜਾ ਗੁੜ ਹੁਣ ਮਤਲਬ ਇਹਦੀ ਚਾਹਣੀ ਬਣ ਜੂਗੀ।
ਨਹੀਂ, ਇਹ ਚਾਹਣੀ ਨਹੀਂ ਬਣਨੀ, ਇਹਦੇ ਵਿੱਚ ਇਸ ਤਰ੍ਹਾਂ ਹੋਊਗਾ, ਗੁੜ ਨੂੰ ਜ ਪੂਰਾ ਯਾਨੀ ਕਿ ਵੀ ਆਪਾਂ ਮੈਸ਼ ਕਰ ਲੈਣਾ।
ਅੱਛਾ
ਮੈਸ਼ ਕਰਕੇ ਇਹਦੇ ਵਿੱਚ ਪਾਵਾਂਗੇ ਆਪਾਂ ਬੇਕਿੰਗ ਸੋਡਾ ਤੇ ਕਾਲਾ ਨਮਕ।
ਅੱਛਾ, ਕਾਲਾ ਨਮਕ, ਠੀਕ ਹੈ।
ਹਾਂਜੀ,
ਲਓ ਜੀ, ਹੁਣ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਸੌਂਫ।
ਤਕਰੀਬਨ ਸਾਰਾ ਜਦੋਂ ਗੁੜ ਮੈਲਟ ਹੋ ਜੇ, ਥੋੜ੍ਹੀ ਸੌਂਫ ਪਾ ਦਿਓ ਵਿੱਚ ਹੀ, ਔਰ ਬੇਕਿੰਗ ਥੋੜ੍ਹਾ ਜਿਹਾ ਬੇਕਿੰਗ ਸੋਡਾ ਚੁਟਕੀ ਭਰ ਤੇ ਥੋੜ੍ਹਾ ਚੁਟਕੀ ਭਰ ਨਮਕ।
ਹਾਂ, ਨਮਕ ਮੈਸ਼ ਕਰ ਲੈਣਾ ਆਪਾਂ ਚੰਗੀ ਤਰ੍ਹਾਂ।
ਫੁੱਲ ਮਖਾਣੇ ਲਓ ਜੀ, ਇਹ ਰੋ ਰੋਸਟ ਕੀਤਾ ਸੀ ਆਪਾਂ ਫੁੱਲ ਮਖਾਣੇ, ਇਹ ਆਪਾਂ ਵਿੱਚ ਹੁਣ ਪਾਤੇ ਆ।
ਗੈਸ ਬੰਦ ਕਰ ਲੈਣਾ ਜੀ। ਉਸ ਤੋਂ ਬਾਅਦ ਜਦੋਂ ਠੰਡੇ ਹੋ ਗਏ, ਚੰਗੀ ਤਰ੍ਹਾਂ ਇਹਨੂੰ ਹਿਲਾਈ ਜਾਣਾ।
ਹਾਂ, ਠੀਕ ਆ।
ਉਸ ਤੋਂ ਬਾਅਦ ਇਹਨੂੰ ਕਿਸੇ ਭਾਂਡੇ ਦੇ ਵਿੱਚ ਕੱਢ, ਜਦੋਂ ਥੋੜ੍ਹੇ ਠੰਡੇ ਹੋ ਗਏ।
ਇਹ ਇਸ ਤਰ੍ਹਾਂ ਬਣ ਗਏ ਜਿਵੇਂ ਆਪਾਂ ਗੱਚਕ ਨਹੀਂ ਤਿਆਰ ਕਰਦੇ, ਜਿਵੇਂ ਆਮ ਬਾਜ਼ਾਰਾਂ ਦੇ ਵਿੱਚ ਗੱਚਕ ਆਉਂਦੀ ਆ, ਬਣਾਉਂਦੇ ਉਸ ਤਰ੍ਹਾਂ ਗੁੜ ਪਾ ਕੇ।
ਹਾਂਜੀ ਹਾਂਜੀ, ਉਹੀ ਚੀਜ਼ ਹੈ।
ਅਤੇ ਬਾਕੀ ਜਿਹੜੀ ਇਹ ਚੀਜ਼ ਦੇ ਫਾਇਦੇ ਆ, ਇਹ ਤਾਂ ਫਿਰ ਇੱਕ ਅਲੱਗ ਹੀ ਨਜ਼ਾਰਾ।
ਇਹ ਕੈਲਸ਼ੀਅਮ ਦੀ ਕਮੀ ਪੂਰੀ ਕਰਦਾ, ਦੂਸਰਾ ਇਹ ਗੁੜ ਆਪਣਾ ਆਇਰਨ ਦੀ ਕਮੀ ਪੂਰੀ ਕਰਦਾ, ਖੂਨ ਦੀ ਕਮੀ ਪੂਰੀ ਕਰਦਾ।
ਹਾਂਜੀ।
ਕੈਲਸ਼ੀਅਮ ਦੀ ਘਾਟ ਨਾਲ ਸਾਨੂੰ ਜੋੜਾਂ ਦਾ ਦਰਦ, ਵਾਲ ਝੜਦੇ ਆ, ਦੰਦ ਟੁੱਟਣੇ ਜਾਂ ਦੰਦਾਂ ਨੂੰ ਕੀੜਾ ਲੱਗਣਾ, ਇਹ ਸਮੱਸਿਆ ਆਉਂਦੀ, ਇਹ ਸਮੱਸਿਆ ਨੂੰ ਦੂਰ ਕਰਦਾ ਜੀ ਇਹ।
ਹਾਂ ਹਾਂ ਹਾਂ। ਇੱਕ ਮੇਨ ਇਹਦਾ ਦੱਸਦੇ ਵੀ ਪੇਟ ਵੀ ਇਹ ਮੰਨ ਲਓ ਪੇਟ ਦਾ ਵਜਨ ਵਜਨ ਘਟਾਉਂਦਾ।
ਅਤੇ ਫਾਈਬਰ ਦੀ ਮਾਤਰਾ ਜ਼ਿਆਦਾ ਹੁੰਦੀ ਇਹਦੇ ਵਿੱਚ।
ਹਾਂ, ਵਜਨ ਘਟਾਉਂਦਾ।
ਹਾਂਜੀ, ਵਜਨ ਵੀ ਘਟਾਉਂਦਾ ਇਹ ਜੀ।
ਦਰਸ਼ਕੋ, ਹਾਂਜੀ,
ਲਗਾਤਾਰ ਖਾਓ। ਜਿਹੜੇ ਬਜ਼ੁਰਗ ਆ ਘਰਾਂ ਦੇ ਵਿੱਚ ਆਮ, ਜਿਵੇਂ ਜਿਨ੍ਹਾਂ ਦੇ ਗੋਡੇ ਦਰਦ ਕਰਦੇ ਆ, ਉਹਨਾਂ ਵਾਸਤੇ ਬਹੁਤ ਬੈਨੀਫਿਟ ਆ ਜੀ ਇਹਦਾ।
ਹਾਂ ਦਰਸ਼ਕੋ, ਇਹੋ ਜਿਹੀਆਂ ਚੀਜ਼ਾਂ ਆਪਾਂ ਘਰੇ ਬਣਾ ਕੇ ਖਾਈਏ ਜਿਨ੍ਹਾਂ ਦਾ ਸਰੀਰ ਵਾਸਤੇ ਆਪਾਂ ਨੂੰ ਫਾਇਦਾ ਹੋਵੇ। ਅਤੇ ਇਹ ਆਪਾਂ ਜੋ ਇਹਦੇ ਬੈਨੀਫਿਟ ਆਪਾਂ ਤੁਹਾਨੂੰ ਦੱਸ ਹੀ ਦਿੱਤੇ ਸਾਰੇ। ਲਓ ਜੀ, ਆਪਣੇ ਫੁੱਲ ਮਖਾਣੇ ਹੋ ਗਏ ਤਿਆਰ ਅਤੇ ਇਹਨਾਂ ਦੀ ਆਵਾਜ਼ ਸੁਣੋ ਤੁਸੀਂ। ਲਓ ਜੀ, ਬਹੁਤ ਵਧੀਆ ਤਿਆਰ ਹੋ ਗਏ ਆ। ਅਤੇ ਹੁਣ ਆਪਣੇ ਹੁਣ ਆਪਾਂ
ਇਹਨੂੰ ਕਿਸੇ ਕੰਟੇਨਰ ਲਓ ਕੱਚ ਦਾ ਜਾਂ ਏਅਰ ਟਾਈਟ ਕੰਟੇਨਰ ਲਓ, ਉਹਦੇ ਵਿੱਚ ਪਾਓ ਇਹਨੂੰ, ਸਟੋਰ ਕਰ ਲਓ, ਜਦੋਂ ਜੀਅ ਕਰਦਾ ਤੁਸੀਂ ਖਾ ਲਓ।
ਹੂੰ
ਬਾਕੀ ਇਹਦੇ ਵਿੱਚ ਫਾਈਬਰ ਤੁਹਾਨੂੰ ਦੱਸਤਾ ਹੀ, ਆਇਰਨ, ਫਾਈਬਰ, ਕੈਲਸ਼ੀਅਮ ਭਰਪੂਰ ਮਾਤਰਾ ਵਿੱਚ ਮਿਲਦਾ ਆਪਾਂ ਨੂੰ।
ਹੂੰ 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 ਹੂੰ
ਔਰ ਜਿਵੇਂ ਆਪਾਂ ਪਹਿਲਾਂ ਸੁਣਦੇ ਸੀਗੇ ਮਖਾਣੇ, ਮਖਾਣੇ ਯਾਨੀ ਕਿ ਇਹਦੇ ਵਿੱਚ ਜਿਹੜੀ ਕੈਲਸ਼ੀਅਮ ਆ ਉਹ ਸਭ ਤੋਂ ਜ਼ਿਆਦਾ ਮਾਤਰਾ ਵਿੱਚ ਹੁੰਦੀ ਆ।
ਹਾਂਜੀ, ਮਾਤਰਾ 'ਚ ਹੁੰਦੀ। ਹਾਂ,
ਹਾਂਜੀ ਹਾਂਜੀ। ਔਰ ਇਹਨੂੰ ਇੰਨੇ ਸਵਾਦ ਬਣਦੇ ਆ, ਤੁਸੀਂ ਮੈਂ ਗਰੰਟੀ ਨਾਲ ਦਾਅਵੇ ਨਾਲ ਕਹਿੰਦਾ ਵੀ ਇਹ ਤੁਹਾਡੇ ਇੱਕ ਦਿਨ 'ਚ ਹੀ ਖਤਮ ਹੋ ਜਾਣੇ ਆ।
ਹੂੰ ਖਤਮ ਹੋ ਜਾਣੇ, ਬਹੁਤ ਸਵਾਦ ਬਣਦੇ ਆ।
ਹਾਂਜੀ, ਬਹੁਤ ਸਵਾਦ ਬਣਦੇ ਆ।
ਹਾਂ, ਇਸ ਤਰ੍ਹਾਂ ਦੋਸਤੋ ਆਪਾਂ ਵਧੀਆ ਚੀਜ਼ ਇਸ ਤਰ੍ਹਾਂ ਬਣਾ ਕੇ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ, ਇਹ ਇਸ ਤਰ੍ਹਾਂ ਤੁਸੀਂ ਕੰਟੇਨਰ ਦੇ ਵਿੱਚ ਕਿਸੇ ਕੱਚ ਦੇ ਬਰਤਨ ਦੇ ਵਿੱਚ ਤੁਸੀਂ ਪਾ ਲੈਣੇ ਆ ਅਤੇ ਇਹਨੂੰ ਪਾ ਕੇ ਡੇਲੀ ਆਪਾਂ ਯੂਜ ਕਰੀਏ ਅਤੇ ਇਹਦੇ ਜੋ ਵੀ ਬੈਨੀਫਿਟ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ।
ਇੱਕ ਇੱਕ ਇਹਦਾ ਹੋਰ ਫਾਇਦਾ ਹੈਗਾ ਜੀ, ਜਿਹੜੇ ਬੱਚੇ ਕੁਰਕੁਰੇ ਜ਼ਿਆਦਾ ਖਾਂਦੇ ਆ ਜਾਂ ਜਿਨ੍ਹਾਂ ਨੂੰ ਜ਼ਿਆਦਾ ਹੈਗੀ ਆਦਤ ਚਿਪਸ ਖਾਣ ਦੀ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ ਜੀ।
ਹਾਂਜੀ ਹਾਂਜੀ ਹਾਂ, ਵਧੀਆ ਚੀਜ਼। ਹਾਂ, ਜਿਵੇਂ ਆਮ ਆਪਾਂ ਦੇਖਦੇ ਹਾਂ ਲੇਜ ਕੁਰਕੁਰੇ ਆ, ਪਤਾ ਨਹੀਂ ਕਿਹੜੀ ਚੀਜ਼ ਦੇ ਬਣੇ ਹੁੰਦੇ, ਚਲੋ ਕੰਪਨੀਆਂ ਦੇ ਬਣਾਏ ਆ, ਪਰ ਆਹ ਹੁਣ ਆਪਾਂ ਆਪਦੇ ਅੱਖੀਂ ਚੀਜ਼ ਬਣਾ ਲਈ ਹੈ ਅੱਖਾਂ ਦੇ।
ਹਾਂਜੀ ਹਾਂਜੀ ਹਾਂਜੀ। ਤੁਸੀਂ ਆਪਣੇ ਬੱਚਿਆਂ ਨੂੰ ਇਹ ਚੀਜ਼ ਬਣਾ ਕੇ ਦਿਓ ਜਿਹਦਾ ਫਾਇਦਾ ਹੋਵੇ।
ਹਾਂ,
ਉਹ ਚੀਜ਼ ਜਿਹੜੀ ਬੰਦ ਪੈਕਟ ਵਿੱਚ ਬਣਦੀ ਆ ਜਾਂ ਆਪਾਂ ਨੂੰ ਪਤਾ ਹੀ ਨਹੀਂ ਕਿੱਥੋਂ ਬਣ ਕੇ ਆਈ ਆ, ਉਹ ਚੀਜ਼ ਬਿਲਕੁਲ ਨਾ ਦਿਓ ਜੀ।
ਕਿੱਥੋਂ ਬਣ ਕੇ ਆਈ ਹੈ, ਬੱਚਿਆਂ ਨੂੰ ਨਾ ਦਿਓ।
ਹਾਂਜੀ।
ਆਪਾਂ ਦੇਖਦੇ ਹਾਂ ਵੀਡੀਓ ਦੇ ਵਿੱਚ ਮਤਲਬ ਕੀ ਕੀ ਮਤਲਬ ਹੋਈ ਜਾਂਦਾ, ਅਤੇ ਆਪਾਂ ਆਪਦੇ ਅੱਖਾਂ ਦੇ ਸਾਹਮਣੇ ਚੀਜ਼ ਆਪਾਂ ਬੱਚਿਆਂ ਨੂੰ ਦਈਏ ਬਣਾ ਕੇ। ਅਤੇ ਇਸ ਤਰ੍ਹਾਂ ਤੁਸੀਂ ਸਟੋਰ ਕਰਕੇ ਰੱਖ ਲੈਣੇ ਆ ਅਤੇ ਜਿੰਨੇ ਕੁ ਤੁਹਾਨੂੰ ਲੋੜ ਆ ਉਸ ਤਰ੍ਹਾਂ ਕੌਲੀ ਵਿੱਚ ਪਾ ਕੇ ਅਤੇ ਆਪਾਂ ਡੇਲੀ ਯੂਜ ਕਰੀਏ, ਬਜ਼ੁਰਗਾਂ ਨੂੰ ਵੀ ਦਈਏ, ਆਪ ਵੀ ਖਾਈਏ, ਬੱਚਿਆਂ ਨੂੰ ਵੀ ਦਈਏ। ਇਹਨਾਂ ਚੀਜ਼ਾਂ ਦੇ ਬੈਨੀਫਿਟ ਆ। ਅਤੇ ਦਰਸ਼ਕਾਂ ਦਾ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਲਓ ਜੀ ਗੁਰਪ੍ਰੀਤ ਸਿੰਘ, ਕਰ ਦਿਓ ਧੰਨਵਾਦ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।